ਲੁਧਿਆਣਾ 'ਚ ਸ਼ਨੀਵਾਰ ਨੂੰ ਇੱਕ ਸ਼ਰਾਬੀ ਵਿਅਕਤੀ ਨੇ PCR ਤੇ ਤਾਇਨਾਤ ਦੋ ਪੁਲਿਸ ਕਰਮਚਾਰੀਆਂ ਤੇ, ਜੋ ਕਿ ਸੜਕ ਕਿਨਾਰੇ ਆਈਸਕ੍ਰੀਮ ਖਾ ਰਹੇ ਸਨ, ਉਹਨਾਂ ਤੇ ਗੱਡੀ ਚੜ੍ਹਾ ਦਿੱਤੀ, ਜਿਸ ਤੋਂ ਬਾਅਦ ਸ਼ਰਾਬੀ ASI ਨੇ ਉਹਨਾਂ ਨੂੰ ਕਰੀਬ 15 ਮੀਟਰ ਤੱਕ ਘਸੀਟ ਲਿਆ, ਜਿਸ ਕਾਰਨ ਇੱਕ ਪੁਲਿਸ ਮੁਲਾਜ਼ਮ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਜਦਕਿ ਦੂਜੇ ਦੀ ਲੱਤ ਕੁਚਲੀ ਗਈ ਅਤੇ ਕਾਰ ਦੇ ਟਾਇਰ ਹੇਠਾਂ ਆ ਗਈ। ਮ੍ਰਿਤਕ ਦੀ ਪਛਾਣ ਹੈੱਡ ਕਾਂਸਟੇਬਲ ਆਕਾਸ਼ਦੀਪ ਸਿੰਘ ਵਜੋਂ ਹੋਈ ਹੈ। ਇੱਕ ਹੋਰ ਸਾਥੀ ASI Satnam Singh ਨੂੰ DMC ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਘਟਨਾ ਦੇ ਤੁਰੰਤ ਬਾਅਦ ਪੁਲਿਸ ਟੀਮ ਨੇ ਮੁਲਜ਼ਮ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਇੱਥੇ ਇਹ ਵੀ ਦੱਸਣਯੋਗ ਹੈ ਕਿ ਮੁਲਜ਼ਮ ASI Balwinder Singh ਥਾਣਾ ਡਿਵੀਜ਼ਨ ਨੰਬਰ 2 ਵਿੱਚ ਤਾਇਨਾਤ ਹੈ। ਗੱਲਬਾਤ ਦੌਰਾਨ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮੁਲਜ਼ਮ ਬਲਵਿੰਦਰ ਸਿੰਘ ਥਾਣਾ ਡਿਵੀਜ਼ਨ ਨੰਬਰ 2 ਵਿੱਚ ASI, ਜਿਸ ਨੇ ਲਾਪਰਵਾਹੀ ਨਾਲ ਕਾਰ ਭਜਾ ਲਈ ਅਤੇ ਪੁਲਿਸ ਦੇ PCR squad ਦੇ ਉੱਪਰ ਚੜ੍ਹ ਗਈ ਅਤੇ ਸਿੱਟੇ ਵਜੋਂ ਆਕਾਸ਼ਦੀਪ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਅਤੇ ਜ਼ੇਰੇ ਇਲਾਜ ਸਤਨਾਮ ਸਿੰਘ ਜੇਰੇ ਨੇ ਦੱਸਿਆ ਕਿ ਪੁਲਿਸ ਨੇ ਤੁਰੰਤ ਇਸ ਮਾਮਲੇ 'ਚ ਦੋਸ਼ੀ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਇਸ ਸੰਬੰਧੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਇੱਕ ਐਕਸੀਡੈਂਟ ਹੋਇਆ ਰਾਤ ਨੂੰ, ਕੀ ਮਾਮਲਾ ਜੀ?
ਇਹ PCR ਮਤਲਬ ਆਪਣੀ ਨਾ ਡਿਪਟੀ ਸਾਹਿਬ ਕੋਲ ਚੈਕਿੰਗ ਕਰਾ ਕੇ ਜਲੰਧਰ ਬਾਈਪਾਸ ਤੋਂ ਆ ਰਹੇ ਸੀ ਤੇ ਇੱਕ ਪਿੱਛੋਂ ਨਾ ਤੇਜ਼ ਰਫ਼ਤਾਰ ਸਵਿਫਟ ਗੱਡੀ PB 12 Y 0762 ਆਈ, ਜਿਹਨੇ ਮੋਟਰਸਾਈਕਲ ਨੰਬਰ PCR 20 ਸੀ ਤੇ ਉਹਨੂੰ ਇਹਨਾਂ ਜ਼ੋਰ ਨਾਲ ਟੱਕਰ ਮਾਰੀ, ਜਿਨ੍ਹਾਂ ਦਾ ਇੱਕ ਦੀ ਤੇ ਮੌਕੇ ਤੇ ਹੀ ਡੈਥ ਹੋ ਗਈ ਆਕਾਸ਼ਦੀਪ ਦੀ ਤੇ ਜਿਹੜਾ ਸਤਨਾਮ ਸਿੰਘ ਹੈ, ਉਹਦਾ ਪੱਟ ਤੋਂ ਲੱਤ ਟੁੱਟ ਗਈ ਤੇ ਉਹ DMC ਜੇਰੇ ਇਲਾਜ ਹੈ।
ਜੀ। ਸਰ, ਇਹ ਐਕਸੀਡੈਂਟ ਹੋਇਆ ਕਿੱਥੇ ਹੈ?
ਇਹ ਜਲੰਧਰ ਬਾਈਪਾਸ ਆਪਣੇ ਜਦੋਂ ਆਉਂਦੇ ਆ ਸਲਿੱਪ ਰੋਡ ਤੇ Punjab and Sind Bank, National Bank ਦੇ ਨਾਲ ਨੇੜੇ।
ਠੀਕ ਹੈ ਜੀ। ਸਰ, ਇਹ ਗੱਡੀ ਚਲਾ ਕੌਣ ਰਿਹਾ ਸੀ ਜਿਨ੍ਹਾਂ ਨੇ ਐਕਸੀਡੈਂਟ ਕੀਤਾ?
ਇਹ ਬਲਵਿੰਦਰ ਸਿੰਘ ਹੈ, ASI 2 number division ਲੱਗਾ ਆ।
ਅੱਛਾ ਜੀ।
ਉਹ ਚਲਾ ਰਹੇ ਸੀ।
ਸਰ, ਕਹਿੰਦੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਕੁਛ ਹੈ ਇੱਦਾਂ?
ਹਾਂਜੀ, ਉਹਨਾਂ ਦਾ ਮੈਡੀਕਲ ਕਰਵਾਤਾ।
ਅੱਛਾ ਜੀ।
ਹਾਂਜੀ।
ਆਇਆ ਉਹਦੇ 'ਚ ਜੀ ਕਿ ਡਰਿੰਕ ਕੀਤੀ ਸੀ?
ਦੇਖੋ ਜੀ, ਉਹ ਹੁਣ ਜਦੋਂ ਆਪਣੇ ਉਹਦਾ ਕੱਢ ਕੇ ਸਵੈਬ ਭੇਜਦੇ ਤੇ ਆ ਤੇ ਜਦੋਂ ਰਿਜ਼ਲਟ ਆਪਣੇ ਕੋਲ ਆਏਗਾ, ਉਹ ਨਾਲ ਕੀਤਾ ਜਾਏਗਾ।
ਸਰ, ਫੜ ਲਿਆ ਜੀ ASI ਨੂੰ ਫਿਰ ਮੌਕੇ 'ਤੇ?
ਹਾਂਜੀ, ਮੌਕੇ ਤੇ ਉਹਨੂੰ ਫੜ ਲਿਆ ਜੀ।
ਤੇ ਇੱਕ ਜੇ ਮੁਲਾਜ਼ਮ ਦੀ ਡੈਥ ਹੋਈ ਹੈ ਜੀ?
ਇਹ ਆਕਾਸ਼ਦੀਪ ਹੈ ਜੀ।
ਅੱਛਾ ਜੀ, ਕਿੰਨੀ ਉਮਰ ਹੈ ਉਹਨਾਂ ਦੀ?
ਇਹਦੀ 36 ਕੁ ਸਾਲ ਹੈ ਜੀ।
ਅੱਛਾ ਜੀ, ਮੈਰਿਡ ਹੈ ਜੀ, ਅਨਮੈਰਿਡ?
ਹਾਂ, ਮੈਰਿਡ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂ, ਠੀਕ।
अब 10 लाख के बेनिफिट सिर्फ 5 लाख में। जी हां, GGR club और होटल मैरिटन आपके लिए लेके आए हैं गोल्ड मेंबरशिप ऑफर्स। बहुत ही एक्साइटिंग है, जिसमें कि 5 लाख की मेंबरशिप लेने पर आप सभी को मिलते हैं एक्साइटिंग ऑफर्स, जैसे कि 200 पर्सन के लिए veg non veg function at banquet hall, 35% discount on food, beverages and dinners। इसके साथ ही आपको मिलता है free usage of swimming pool for 3 years and 25 Free spa services. इसके साथ ही आपको मिलते हैं 60 नाइट्स स्टे फ्री। और जब तक ये कार्ड आप इस्तेमाल नहीं करते हो, जीजीआर क्लब आपको देते हैं एक्साइटिंग ऑफर। 5 लाख की मेंबरशिप पर ये देते हैं 4000 रुपए की मंथली रेंटल इनकम साइट से। तो बहुत ही एक्साइटिंग ऑफर है। ये ऑफर आप होटल मैरिटन में भी यूटिलाइज कर सकते हो, जीजीआर क्लब में भी यूटिलाइज कर सकते हो और इसके साथ ही आपको होटल मैरिटन की बुकलेट आपको एक्साइटिंग ऑफर्स के साथ मिलेगी। एंड बहुत जल्दी जीजीआर क्लब बनकर तैयार होने वाला है और आपके सामने आने वाला है एक यूनिक एक्सपीरियंस। तो देर ना कीजिएगा, जल्दी बुक कीजिएगा अपनी मेंबरशिप।